ਫੀਵਰ ਚ ਵੀ ਤਾਂ ਵੀ ਇੰਨੇ ਵਧੀਆ ਨਾ ਮਾਰਕਸ ਲੈ ਕੇ ਆਈ ਆ, ਬਹੁਤ ਵਧੀਆ ਮਾਰਕਸ ਲੈ ਕੇ ਆਈ ਆ ਹਨਾ। ਟੀਚਰਾਂ ਨੇ ਵੀ ਇੰਨੀ ਤਾਰੀਫ ਕੀਤੀ ਵੀ ਜਿਹੜਾ ਵੀ ਉਹਨੂੰ ਕੁਐਸਚਨ ਕਰਦੇ ਆ, ਸਾਰਿਆਂ ਦਾ ਨਾ ਮਤਲਬ ਕਿ ਜਵਾਬ, ਮਤਲਬ ਕਿ ਆਨਸਰ ਵਧੀਆ ਦਿੰਦੀ ਆ। ਹੋਰ ਪੇਰੈਂਟਸ ਨੂੰ ਤੁਹਾਨੂੰ ਪਤਾ ਕੀ ਚਾਹੀਦਾ ਗਾ ਹਨਾ, ਵਧੀਆ।
ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਜੀ ਕਿਵੇਂ ਹੋ? I hope ਤੁਸੀਂ ਸਾਰੇ ਵਧੀਆ ਹੀ ਹੋਵੋਗੇ। ਅਸੀਂ ਚੱਲੇ ਹਾਂ ਜੀ ਮਾਹੀ ਦੇ ਸਕੂਲ। ਆ ਦੇਖੋ, ਮਾਹੀ ਵੀ ਰੈਡੀ ਹੋ ਗਈ ਆ। ਅਸੀਂ ਚੱਲੇ ਜੀ ਮਾਹੀ ਦੇ ਸਕੂਲ ਤੇ ਹਨਾ ਅਸੀਂ ਫਿਰ ਪੇਰੈਂਟਸ ਮੀਟਿੰਗ ਹੈ ਨਾ, ਇਸ ਲਈ ਫਿਰ ਮੈਂ ਤੁਹਾਨੂੰ ਆ ਕੇ ਮਿਲਦੀ ਹਾਂ।
ਹਾਂਜੀ ਫਰੈਂਡਸ, ਅਸੀਂ ਘਰੇ ਆ ਗਏ ਆ ਜੀ। ਤੁਹਾਨੂੰ ਪਤਾ ਹੀ ਆ, ਅੱਜ ਮਾਹੀ ਦੀ ਪੇਰੈਂਟਸ ਮੀਟਿੰਗ ਸੀਗੀ, ਤਾਂ ਕਰਕੇ ਤੇ ਸਕੂਲ ਗਏ ਸੀਗੇ ਤੇ ਹਨਾ ਉਹਦੇ ਮਾਰਕਸ ਵਗੈਰਾ ਦੇਖਣ ਵੀ ਹਾਂ ਕਿੱਦਾਂ ਸਟੱਡੀ ਕਰਦੀ ਆ, ਕਿੱਦਾਂ ਨਹੀਂ ਹਨਾ। ਸਭ ਕੁਝ ਵਧੀਆ ਗਾ ਬਸ ਹਨਾ। ਮਾਰਕਸ ਵੀ ਬਹੁਤ ਵਧੀਆ ਲੈ ਕੇ ਆਈ ਆ। ਮੈਂ ਫੋਟੋਆਂ ਵੀ ਕਲਿੱਕ ਕਰ ਲਈ। ਮੈਨੂੰ ਉਮੀਦ ਨਹੀਂ ਸੀ ਪਰ ਹਨਾ ਵੀ ਇੰਨੇ ਵਧੀਆ ਮਾਰਕਸ ਲਿਆਊਗੀ, ਕਿਉਂਕਿ ਇਹਨੂੰ ਮੈਂ ਸਟੱਡੀ ਵੀ ਘਰੇ ਬਹੁਤ ਕਰਾਉਂਦੀ ਆ ਹਨਾ। ਥੋੜਾ ਜਿਹਾ ਇੱਦਾਂ, ਥੋੜਾ ਜਿਹਾ ਇਹ ਡਾਊਟ ਸੀ ਕਿਉਂਕਿ ਨਾ ਇਹਨੂੰ ਜਿੰਨੇ ਵੀ ਐਗਜ਼ਾਮ ਤੇ ਜਦ ਸ਼ੁਰੂ ਹੋਏ ਸੀਗੇ, ਇਹਨੂੰ ਫੀਵਰ ਬਹੁਤ ਤੇਜ਼ ਸੀਗਾ, 101, 102 ਹਨਾ। ਫੀਵਰ ਚ ਵੀ ਤਾਂ ਵੀ ਇੰਨੇ ਵਧੀਆ ਨਾ ਮਾਰਕਸ ਲੈ ਕੇ ਆਈ ਆ, ਬਹੁਤ ਵਧੀਆ ਮਾਰਕਸ ਲੈ ਕੇ ਆਈ ਆ ਹਨਾ। ਟੀਚਰਾਂ ਨੇ ਵੀ ਇੰਨੀ ਤਾਰੀਫ ਕੀਤੀ ਵੀ ਜਿਹੜਾ ਵੀ ਉਹਨੂੰ ਕੁਐਸਚਨ ਕਰਦੇ ਆ, ਸਾਰਿਆਂ ਦਾ ਨਾ ਮਤਲਬ ਕਿ ਜਵਾਬ, ਮਤਲਬ ਕਿ ਆਨਸਰ ਵਧੀਆ ਦਿੰਦੀ ਆ। ਹੋਰ ਪੇਰੈਂਟਸ ਨੂੰ ਤੁਹਾਨੂੰ ਪਤਾ ਕੀ ਚਾਹੀਦਾ ਗਾ ਹਨਾ, ਵਧੀਆ ਮਾਰਕਸ ਲੈ ਕੇ ਸਾਰੇ ਟੀਚਰਾਂ ਨੇ ਬਹੁਤ ਪਿਆਰ ਕੀਤਾ ਇਹਨੂੰ ਬਈ ਹਨਾ, ਬਹੁਤ ਕਿਊਟ ਗਰਲ ਆ ਹਨਾ। ਤੁਹਾਨੂੰ ਪਤਾ ਗਾ, ਥੋੜਾ ਜਿਹਾ ਵੀ ਮਸਤ ਜਾਂਦੀ ਆ, ਤੁਹਾਨੂੰ ਪਤਾ ਗਾ ਜਦ ਹਨਾ ਥੋੜੀ ਜਿਹੀ ਤਾਰੀਫ ਕਰਨ ਲੱਗ ਜਾਂਦਾ ਗਾ। ਘਰੇ ਤਾਂ ਹੈਲਪ ਬਹੁਤ ਕਰਦੀ, ਤੁਹਾਨੂੰ ਵੀ ਪਤਾ ਹੀ ਆ। ਵਧੀਆ ਗਾ ਹਨਾ, ਉਹਦੇ ਮਾਰਕਸ ਮੁਕਸ ਵਧੀਆ ਲਈ ਆ ਹਨਾ। ਮੈਂ ਤੁਹਾਨੂੰ ਫੋਟੋ ਵੀ ਹਨਾ ਇੱਧਰ ਪਾ ਦੂੰਗੀ। ਬਹੁਤ ਵਧੀਆ ਮਾਰਕਸ ਲੈ ਕੇ ਆਈ ਆ ਤੇ ਹੁਣ ਹਨਾ ਆਪਣੇ ਪਾਪਾ ਨਾਲ ਕੁਝ ਖਾਣ ਨੂੰ ਲੈਣ ਗਈ ਆ। ਕਹਿੰਦੀ ਹਨਾ ਬਈ ਹੁਣ ਮੇਰੇ ਮਾਰਕਸ ਵਧੀਆ ਆਏ ਆ ਨਾ, ਤਾਂ ਮੈਨੂੰ ਕੁਝ ਖਾਣ ਨੂੰ ਲੈ ਕੇ ਦਿਓ। ਤਾਂ ਕਰਕੇ ਮੈਂ ਖਾਣ ਨੂੰ ਇਹਨੂੰ ਤਾਂ ਨਹੀਂ ਕੁਛ ਹਲੇ ਲਿਆ ਕੇ ਦਿੰਦਾ, ਕਿਉਂਕਿ ਇਹਦੇ ਨਾ ਡਾਕਟਰ ਨੇ ਮਨਾ ਕੀਤਾ ਸੀ ਵੀ ਖਾਂਸੀ ਜ਼ੁਕਾਮ ਜਿਹਾ ਗਾ ਨਾ, ਤਾਂ ਕਰਕੇ ਹੁਣ ਹੁਣ ਇਹਨੇ ਫਾਇਦਾ ਚੱਕਿਆ ਹੋਇਆ ਗਾ ਵੀ ਹਾਂ ਮੈਨੂੰ ਖਾਣ ਨੂੰ ਮਿਲੂਗਾ, ਵੀ ਮੇਰੇ ਮਾਰਕਸ ਵਧੀਆ ਆਏ ਆ। ਹੁਣ ਖਾਣ ਨੂੰ ਲੈਣ ਗਈ ਆ ਆਪਣੇ ਵਾਸਤੇ ਕਰੈਕਸ, ਪਤਾ ਨੀ ਕੁਰਕੁਰੇ, ਏਦਾਂ ਦਾ ਕੁਛ ਲਟਰਮ ਪਟਰਮ ਖਾਣ ਲੈਣ ਗਈ ਆ। ਅਸੀਂ ਕਿਹਾ ਜ਼ਿਆਦਾ ਨੀ ਲੈ ਕੇ ਦੇਵਾਂਗੇ, ਸਿਰਫ ਇੱਕ ਚੀਜ਼ ਲੈ ਲੈ ਜੋ ਲੈਣਾ ਗਾ। ਉਹੀ ਲੈਣ ਗਈ ਆ। ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਉਹ ਫਰੈਂਡਸ, ਮਾਹੀ ਲੈ ਆਈ ਆ ਦੋ ਪੈਕਟ, ਉਹ ਵੀ ਹਨਾ। ਇੱਕ ਕਿਹਾ ਸੀ, ਦੋ ਕਾਹਤੋਂ ਲੈ ਆਏਗਾ?
ਮੰਮਾ, ਮੰਮਾ, ਮੰਮਾ।
ਹਾਂ।
ਮੰਮਾ, ਮੰਮਾ ਜੀ, ਇੱਕ ਪਾਪਾ ਦੇ ਫਲੈਟ ਨੇ ਦੋ ਵਾਰ ਸੀ।
ਅੱਛਾ, ਪਾਪਾ ਦੇ ਫਰੈਂਡ ਨੇ ਦਵਾਤੇ ਸੀ। ਤੈਨੂੰ ਪਤਾ ਨਹੀਂ ਤੈਨੂੰ ਖਾਂਸੀ ਆ ਹੈ? ਅੱਛਾ, ਲੇਜ ਕਿਹੜੀ ਖੁਸ਼ੀ ਚ ਲਿਆਏਗਾ ਅੱਜ, ਦੱਸ ਪਹਿਲਾਂ ਮੈਨੂੰ, ਮੈਂ ਖੋਲ ਦਿੰਨੀ ਆ। ਅੱਛਾ, ਲੇਜ ਕਿਹੜੀ ਖੁਸ਼ੀ ਚ ਲਿਆਇਆ ਅੱਜ?
ਫਿਰ ਖੋਲੋ ਖੋਲੋ।
ਉਧਰ ਜੈਕਲੀਨ ਵੀ ਝਾਕੀ ਜਾਂਦੀ ਆ, ਉਹਨੂੰ ਵੀ ਦੇਣਾ?
ਨਹੀਂ।
ਕਿਉਂ?
ਉਹ ਪਾਗਲ ਹੈ।
ਅੱਛਾ, ਪਾਗਲ ਆ ਉਹ, ਉਹ ਪਾਗਲ ਆ ਹੈ।
ਜੰਮੀ ਜੰਮੀ ਖਾਊਗਾ।
ਫਰੈਂਡਸ ਨੂੰ ਤਾਂ ਦੇ ਦੇ, ਫਰੈਂਡਸ ਨੂੰ ਝੂਠਾ ਦੇਂਗਾ, ਗੰਦਾ ਬੱਚਾ। ਅੱਛਾ, ਤੇਰੇ ਮਾਰਕਸ ਇੰਨੇ ਹਨਾ, ਮਤਲਬ ਕਿ ABC ਹੈ ਨਾ, A for Apple ਸਾਰਾ ਵਧੀਆ ਕੀਤਾ ਸੀ ਹੈ ਤੂੰ? ਮੈਡਮ ਤਾਂ ਕਹਿੰਦੀ ਜਮਾ ਹੀ ਬੇਕਾਰ ਕੀਤਾ ਸੀ ਤੂੰ।
ਅੱਛਾ ਕੀਤਾ।
ਅੱਛਾ ਕੀਤਾ ਸੀ। ਅੱਛਾ ਹਨਾ, ਤੂੰ ਪਹਿਲਾਂ ਮੈਨੂੰ ਐ ਦੱਸ, ਤੇਰੀ ਸੀਟ ਕਾਹਤੋਂ ਚੇਂਜ ਕੀਤੀ ਆ ਇਹਨਾਂ ਨੇ ਹਨਾ? ਵੀ ਟੀਚਰਾਂ ਨੇ ਇੱਕ ਹੋਰ ਗੱਲ ਕਹੀ ਆ ਵੀ ਹਾਂ, ਇਹ ਸ਼ਰਾਰਤ ਬਹੁਤ ਕਰਦੀ ਆ, ਪੜ੍ਹਦੀ ਤਾਂ ਚੱਲ ਵਧੀਆ ਹੈਗਾ, ਸ਼ਰਾਰਤੀ ਬਹੁਤ ਆ, ਹੈਨਾ?
ਮਮਾ, ਮੈਂ ਬਾਤ ਕਰਦਾ ਸੀ।
ਹੈਂ?
ਬਾਤ ਕਰਦਾ।
ਉਹ ਕੀ ਹੁੰਦਾ?
ਬਾਤ ਕਰਦਾ ਸੀ।
ਬੈੱਡ ਤੇ ਕਰਦਾ ਸੀ, ਬੱਸ ਤੇ ਕਰਦਾ ਕੀ?
ਹੈ? ਬਾਤ ਕਰਦਾ ਸੀ।
ਬਾਅਦ ਚ ਕਰਦਾ ਸੀ?
ਬਾਤ ਕਰਦਾ ਸੀ।
ਮੈਨੂੰ ਨੀ ਇਹਦੀ ਸਮਝ ਆਉਂਦੀ, ਤੁਹਾਨੂੰ ਸਮਝ ਆਉਂਦੀ? ਇੱਧਰ ਬੱਦਲ ਬਹੁਤ ਹੋ ਗਿਆ, ਮੀਂਹ ਆ ਗਿਆ। ਕਾਕੂ ਨਹਾਉਣਾ ਗਾ? ਹੋਰ ਟੀਚਰਾਂ ਦਾ ਉੱਥੇ ਸਕੂਲੋਂ ਬੈਲੂਨ ਲਏ ਹਨਾ, ਉਹਦਾ ਕੈਂਡੀ ਹੈ ਨਾ, ਕੈਂਡੀ ਕਿਹੜੀ ਮੈਡਮ ਨੇ ਦਿੱਤੀ ਸੀਗੀ?
ਮੰਮਾ। ਟੌਫੀ।
ਟੌਫੀ ਨਾਲੇ ਤਾਂ ਕੈਂਡੀ ਕਹੀ ਜਾਂਦਾ ਰਹਿੰਦਾ, ਹੁਣ ਮੈਂ ਕੈਂਡੀ ਕਹਤਾ ਤੂੰ ਟੌਫੀ ਕਹਿੰਦਾ ਹੈ। ਦੱਸ ਕਿਹੜੀ ਮੈਡਮ ਨੇ ਦਿੱਤੀ ਸੀ? ਆਹ ਦੇਖ ਲੈ, ਇੱਧਰ ਜੈਕਲਿਨ ਵੀ ਝਾਕੀ ਜਾਂਦੀ ਆ। ਮਾਊ ਦੇ ਦੇ ਜੈਕਲਿਨ ਨੂੰ ਇੱਕ ਪੁੱਤ। ਹਾਂ, ਹੀ ਦੇਈਦਾ ਹੁੰਦਾਗਾ, ਅੱਛੇ ਬੱਚੇ ਬਣ ਕੇ ਦੇਈਦਾ ਹੁੰਦਾਗਾ।
ਮੈਂ ਅੱਛਾ ਬੱਚਾ।
ਅੱਛਾ ਬੱਚਾ ਕੌਣ ਕਹਿੰਦਾਗਾ? ਮੈਨੂੰ ਵੀ ਦੇਂਗਾ? Thank you. ਸਾਰੇ ਦੇ ਦੇ। ਹਾਂ, ਲੈ ਲਓ, ਕਹਿੰਦੇ ਇੱਕੋ ਹੀ ਲੈ ਲਓ, ਹਨਾ?
ਮਮਾ ਛੋੜੇ।
ਆਜਾ, ਫਰੈਂਡਸ ਤੇਰੀਆਂ ਕਿੰਨੀਆਂ ਵਧੀਆ ਨਾ, ਕਿੰਨੀਆਂ ਜ਼ੋਰ ਤੈਨੂੰ ਭੱਜ ਕੇ ਹੱਗ ਕੀਤਾ ਨਾ, ਹਨਾ? ਤੈਨੂੰ ਪਿਆਰ ਕਰਦੀਆਂ ਨੇ ਉਹ ਵੀ, ਤੂੰ ਵੀ ਪਿਆਰ ਕਰਦਾ ਹੁੰਦਾ। ਅੱਛਾ, ਉਹਨਾਂ ਦਾ ਨਾਮ ਤਾਂ ਦੱਸ ਦੇ।
ਕਿੱਦਾਂ?
ਇਹ ਫਰੈਂਡਸ ਦਾ।
ਮਮਾ। ਐਂਡਵਿਕਾ।
ਹੋਰ?
ਅਬਦੀ।
ਅੱਛਾ, ਆਰਵੀ ਕਾ ਤੇ ਆਵਨੀ ਸੀਗੇ ਉਹ। ਅੱਛਾ, ਹੋਰ?
ਚਾਰ ਵੀ।
ਆਇਓ ਤੁਹਾਨੂੰ ਫਰੈਂਡਸ ਦਿਖਾਉਂਦੀ ਹਾਂ, ਆਪਣੇ ਇੱਧਰ ਮੌਸਮ ਬਹੁਤ ਠੰਡਾ ਹੋ ਗਿਆ, ਬਹੁਤ ਵਧੀਆ ਮੌਸਮ ਹੋ ਗਿਆ ਆਪਣੇ ਇੱਧਰ। ਤੁਹਾਡੇ ਕਿੱਦਾਂ ਦਾ ਮੌਸਮ ਆ, ਤੁਸੀਂ ਦੱਸਿਓ ਮੈਨੂੰ। ਮੈਂ ਤੁਹਾਨੂੰ ਛੱਤ ਤੇ ਹੀ ਦਿਖਾ ਕੇ ਆਉਂਦੀ ਹਾਂ। ਬਹੁਤ ਵਧੀਆ ਮੌਸਮ ਹੋ ਗਿਆ, ਬਾਰਿਸ਼ ਵੀ ਆ ਗਈ ਆ, ਬਹੁਤ ਤੇਜ਼ ਬਾਰਿਸ਼ ਆ ਗਈ ਆ। ਦੇਖੋ ਕਿੰਨਾ ਵਧੀਆ ਮੌਸਮ ਹੋ ਗਿਆ, ਦੇਖੋ ਬਾਰਿਸ਼ ਆ ਗਈ ਆਪਣੇ, ਇੱਕਦਮ ਹੀ ਬੱਦਲ ਚੜ੍ਹ ਕੇ ਆ ਗਿਆ। ਮਾਹੀ ਦਾ ਬੈਗ ਵੀ ਇੱਥੇ ਟੰਗਿਆ ਹੋਇਆ, ਮੈਂ ਮਾਹੀ ਦਾ ਬੈਗ ਲਾ ਲਾਂ ਛੇਤੀ ਦੇ ਨਾਲ। ਮਾਹੀ ਦਾ ਬੈਗ ਧੋਤਾ ਸੀਗਾ, ਕਿਉਂਕਿ ਇਹਦੀਆਂ ਹੁਣ ਦੋ ਛੁੱਟੀਆਂ ਨੇਗੇ, ਦੋ ਛੁੱਟੀਆਂ ਕਰਕੇ ਧੋਤਾ ਸੀਗਾ, ਤਾਂ ਕਰਕੇ। ਦੇਖੋ ਕਿੰਨਾ ਸੋਹਣਾ ਮੌਸਮ ਹੋ ਗਿਆ ਨਾ। ਕਦੇ ਏਦਾਂ ਹੀ ਗਰਮੀ ਹੋ ਜਾਂਦੀ ਆ, ਉਹ ਕਦੇ ਠੰਡਾ ਕਰ ਦਿੰਦਾ ਰੱਬ ਹਨਾ। ਹੁਣ ਇਹ ਤੋਂ ਬਾਅਦ ਗਰਮੀ ਨਾ ਬਾਹਲੀ ਹੋਵੇ, ਇਹਦਾ ਮੌਸਮ ਚਿਪਚਿਪਾ ਜਿਹਾ ਹੋ ਜਾਂਦਾ ਵਾ। ਉਹ ਮਾਹੀ ਵੀ ਦੇਖੋ ਹੋ ਗਏ ਫਿਨਿਸ਼। ਹਾਂ, ਹੋਰ ਨੀ ਖਾਣੇ ਪੁੱਤ, ਬਾਅਦ ਚ ਖਾ ਲਈ। ਤੇਰਾ ਬੈਗ ਗਿੱਲਾ ਹੋ ਗਿਆ ਸੀ, ਦੇਖਾ ਦੇ। ਬਾਰਿਸ਼ ਆ ਗਈ ਬਹੁਤ ਤੇਜ਼। ਫੇਰ ਖਾ ਲਈ ਠਹਿਰ ਕੇ ਜੇ ਅੱਛੇ ਬੱਚੇ ਬੋਲ। ਦੇਖੋ ਫਰੈਂਡਸ, ਕਿੰਨੀ ਜਿੱਦ ਕਰਦੀ ਆ ਨਾ ਮਾਹੀ, ਬਹੁਤ ਜਿੱਦ ਕਰਨ ਲੱਗ ਜਾਂਦੀ ਆ। ਤਾਂ ਹੀ ਉਹਨੂੰ ਅਸੀਂ ਤਾਂ ਨਾ ਮਤਲਬ ਕਿ ਇਕੱਠਾ ਲਿਆ ਕੇ ਨਹੀਂ ਦਿੰਦੇ ਇੱਕ। ਇਹਦੇ ਪਾਪਾ ਦੇ ਫਰੈਂਡ ਨੇ ਦਵਾਤੇ ਸੀ ਇਹਨੂੰ। ਦੋਨੋਂ ਹੀ ਦਵਾਏ ਸੀ ਕਿ ਇੱਕ? ਦੋਨੋਂ ਹੀ ਇਹਦੇ ਫਰੈਂਡ, ਮਤਲਬ ਕਿ ਪਾਪਾ ਦੇ ਫਰੈਂਡ ਨੇ ਦਵਾਤੇ ਸੀਗੇ, ਤਾਂ ਕਰਕੇ ਹੁਣ ਇਹ ਵੀ ਖਾਊਗੀ। ਫੇਰ ਹੁਣ ਮਿਲਣੇ ਹੀ ਨਹੀਂ, ਉਹ ਤੋਂ ਬਾਅਦ ਤਾਂ ਮਿਲਣੇ ਹੀ ਨਹੀਂਗੇ।
ਕੋਈ ਨਹੀਂ।
ਕੋਈ ਨੀ, ਇਧਰੋਂ ਜੈਕਲਿਨ ਵੀ ਮੰਗੀ ਜਾਂਦੀ ਰਹਿੰਦੀ ਹੈ। ਦੇਖੋ ਕੀ ਕੁਛ ਕਰਦੀ ਹੈ ਇਹ। ਮੈਡਮ ਨੂੰ ਸ਼ਿਕਾਇਤ ਲਾਉਣੀ ਸੀਗੀ ਤੇਰੀ ਨੂੰ, ਹਨਾ, ਸ਼ਿਕਾਇਤ ਲਾ ਕੇ ਆਉਣੀ ਚਾਹੀਦੀ ਸੀ।
ਨੂੰ ਫੋਨ ਕਰਦੀ ਆ।
ਦੇ ਦੇ ਫਿਰ ਉਹਨੂੰ ਵੀ।
ਨਹੀਂ।
ਦੇਖੋ ਜੈਕਲਿਨ ਨੂੰ ਦੇਖੋ, ਜੈਕਲਿਨ ਓਏ ਆਜਾ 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 ਆਜਾ। ਦੇਖੋ ਕਿਵੇਂ ਖੜੀ ਹੁੰਦੀ ਹੈ ਇਹ।
ਮਮਾ ਆਪਣੇ ਬੜਾ ਦੇ ਬੜਾ।
ਹਾਂ, ਕਿਵੇਂ ਖੜੀ ਹੁੰਦੀ ਸੀ ਕਿ ਜੈਕਲਿਨ।
ਹਾਈ। God.
ਲੋ ਜੀ, ਆਪਾਂ ਜੀ ਅੱਜ ਇੱਥੇ ਹੈ ਨਾ ਬਲੌਗ the and ਕਰ ਦਿੰਨੇ ਆ। ਜੇ ਤੁਹਾਨੂੰ ਮੇਰਾ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸਬਸਕ੍ਰਾਈਬ ਹਨਾ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਦੇਖੋ ਕਿੰਨੇ ਵਧੀਆ ਹਨਾ ਮੌਸਮ ਹੋਇਆ ਹੋਇਆ ਹੈਗਾ। ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ ਹਨਾ ਵੀਡੀਓ ਨੂੰ। ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆਪਾਂ ਰੋਜ਼ ਹੀ ਆਇਆ ਕਰਾਂਗੇ ਡੇਲੀ। ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਤੁਹਾਨੂੰ ਮੇਰੀ ਇਹੋ ਜਿਹੀਆਂ ਵੀਡੀਓ ਵਧੀਆ ਲੱਗਦੀਆਂ ਨੇ। ਧੰਨਵਾਦ ਜੀ।